ਤੇ ਇੱਥੋਂ ਥੋੜਾ ਜਿਹਾ ਅੱਗੇ ਸਾਹਮਣੇ ਜਿੱਥੇ ਲੋਕ ਦੀਂਹਦੇ ਖੜੇ, ਇੱਥੋਂ 2023 ਚ ਟੁੱਟਾ ਸੀ ਬੰਨ। ਤੇ ਬਾਈ ਹੁਣੀ ਦੱਸਦੇ ਕਿ ਕਿਲੋਮੀਟਰ ਅੱਗੇ ਸੰਭਾਵਨਾ ਬਣੀ ਪਈ ਆ ਫਿਰ ਬੰਨ ਟੁੱਟਣ ਦੀ। ਲਓ ਜੀ, ਇਹ ਦੋ ਸਿੰਘ ਜੱਦੋਜਹਿਦ ਕਰ ਰਹੇ ਆ, ਪਰ ਪਾਣੀ ਦੇ ਵਹਾਣ ਚੋਂ ਕੱਢ ਲਿਆ ਉਹਨੂੰ।
ਕੱਢ ਲਿਆ, ਕੱਢ ਲਿਆ।
ਕੱਢ ਲਿਆ, ਕੱਢ ਲਿਆ। ਪਾਣੀ ਦੇ ਤੇਜ਼ ਵਹਾਅ ਤੋਂ ਨਿਕਲ ਗਈ ਆ। ਮਾਹਰ ਆ ਬੰਦੇ ਅਸਲ ਵਿੱਚ, ਤਾਂ ਹੀ ਕੱਢ ਰਹੇ, ਪਤਾ ਸੀ ਇਧਰੋਂ ਐਂ ਨਿਕਲਣੀ ਆ। ਪਾਣੀ ਦਾ ਵਹਾਅ ਵੀ ਬੜਾ ਤੇਜ਼ ਸੀ, ਉਲਟ ਵਹਾਅ ਤੇ ਆਏ ਹੋ ਤੁਸੀਂ।
ਧੱਕਾ ਮਾਰਦੀ ਜੇ ਨੂੰ ਹਵਾ ਨੱਪੀ ਜਾਂਦੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਵੈਸੇ ਤਾਂ ਆਪਣੀਆਂ ਮਹਾਰਾਸ਼ਟਰ ਜਾਣ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਬਹੁਤ ਜਲਦੀ ਆਪਾਂ ਮਹਾਰਾਸ਼ਟਰ ਰਾਈਡ ਸ਼ੁਰੂ ਕਰਾਂਗੇ, ਪਰ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਪਿਛਲੇ ਕੁਝ ਦਿਨਾਂ ਤੋਂ ਕਾਫੀ ਬਾਰਿਸ਼ ਹੋ ਰਹੀ ਹੈ ਤੇ ਹਿਮਾਚਲ ਦੇ ਵਿੱਚ ਵੀ ਹੋ ਰਹੀ ਹੈ। ਵੈਸੇ ਬਹੁਤ ਦੂਰ ਤੱਕ ਬਾਰਿਸ਼ ਹੋ ਰਹੀ ਹੈ, ਪਰ ਹਿਮਾਚਲ ਦੇ ਵਿੱਚ ਜਿਹੜੀ ਬਾਰਿਸ਼ ਹੁੰਦੀ ਹੈ ਉਹਦਾ ਸਿੱਧਾ ਪ੍ਰਭਾਵ ਆ ਜਿਹੜਾ ਪੰਜਾਬ ਦੇ ਮੈਦਾਨੀ ਏਰੀਏ 'ਚ ਪੈਂਦਾ, ਕਿਉਂਕਿ ਜਿੰਨਾ ਵੀ ਪਾਣੀ ਉੱਧਰ, ਚਾਹੇ ਬੱਦਲ ਫਟਣ, ਚਾਹੇ ਭਾਰੀ ਮੀਂਹ ਪਵੇ, ਉਹ ਪਾਣੀ ਆ ਕੇ ਪੰਜਾਬ ਦੇ ਨਾਲ ਨਾਲ ਜਿੰਨੇ ਵੀ ਡੈਮ ਬਣੇ ਹੋਏ ਆ, ਉਹਨਾਂ ਡੈਮਾਂ ਦੇ ਵਿੱਚ ਜਮ੍ਹਾਂ ਹੁੰਦਾ ਤੇ ਜਦੋਂ ਉਹ ਡੈਮ ਜ਼ਿਆਦਾ ਭਰ ਜਾਂਦੇ ਆ ਤੇ ਫਿਰ ਉਹਨਾਂ ਦੇ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਆ। ਤੇ ਉਹ ਜਦੋਂ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਆ, ਫਿਰ ਉਹ ਦੋ ਦਰਿਆ, ਕੁਛ ਬੰਨ੍ਹ ਆ ਜਿਹੜੇ ਉਹਨਾਂ ਦਾ ਪਾਣੀ ਆ ਜਿਹੜਾ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਬਿਆਸ ਦਰਿਆ 'ਚ ਆਉਂਦਾ ਤੇ ਕੁਛ ਦਾ ਆਉਂਦਾ ਸਤਲੁਜ ਦਰਿਆ ਦੇ ਵਿੱਚ। ਤੇ ਇਹ ਦੋਨੇ ਦਰਿਆ ਆਪਣੇ ਬਿਲਕੁਲ ਗੁਆਂਢ, ਇੱਥੋਂ 15 ਕਿਲੋਮੀਟਰ ਦੂਰ, 15 ਵੀ ਨਹੀਂ ਹੋਣਾ ਮੈਨੂੰ ਲੱਗਦਾ, 12-13 ਕਿਲੋਮੀਟਰ ਹੋਣਾ, ਹਰੀਕੇ ਪੱਤਣ ਦੇ ਸਥਾਨ ਤੇ ਆ ਕੇ ਇਕੱਠੇ ਹੁੰਦੇ ਆ। ਤੇ ਫਿਰ ਇਹ ਜਿਹੜਾ ਬਿਆਸ ਦਰਿਆ ਤੇ ਸਤਲੁਜ ਦਰਿਆ, ਇਹ ਦੁਆਬਾ ਤੇ ਮਾਝਾ ਇੱਧਰ ਨੂੰ ਮਾਰ ਕਰਦੇ ਆ ਇਹ। ਤੇ ਪਹਿਲਾਂ ਹੀ ਤਰਨ ਤਾਰਨ ਤੇ ਉੱਧਰ ਕਪੂਰਥਲੇ ਦਾ ਏਰੀਆ, ਸੁਲਤਾਨਪੁਰ ਦਾ ਏਰੀਆ ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਆ, ਬੰਨ੍ਹ ਬੁੰਨ ਉੱਧਰ ਟੁੱਟੇ ਹੋਏ ਆ। ਤੇ ਹੁਣ ਪਾਣੀ ਵਧਣ ਕਰਕੇ ਜਿਹੜੀ ਸਥਿਤੀ ਆ, ਇੱਧਰ ਵੀ ਹਰੀਕਿਆਂ ਤੋਂ ਅਗਲੇ ਪਾਸੇ, ਤਰਨ ਤਾਰਨ ਜ਼ਿਲ੍ਹੇ ਦੇ ਇੱਧਰ ਪਰਲੇ ਪਾਸੇ ਵੀ ਤਰਨ ਤਾਰਨ ਜ਼ਿਲ੍ਹਾ ਹੀ ਲੱਗਦਾ, ਯਾਨੀ ਕਿ ਜਿਹੜਾ ਹਰੀਕੇ ਬੰਨ੍ਹ ਆ, ਇਹਦੇ ਤੋਂ ਲਹਿੰਦੇ ਵਾਲੇ ਪਾਸੇ ਨੂੰ ਜਿਹੜਾ ਪਾਣੀ ਆ ਉਹ ਛੱਡ ਦਿੱਤਾ ਗਿਆ ਜ਼ਿਆਦਾ, ਤੇ ਉੱਧਰ ਵੀ ਸਥਿਤੀ ਆ ਜਿਹੜੀ ਹੜ੍ਹਾਂ ਵਾਲੀ ਬਣੀ ਹੋਈ ਆ। ਤੇ ਅੱਜ ਮੇਰੇ ਇੱਕ ਦੋਸਤ ਬਲਜਿੰਦਰ ਦਾ ਫੋਨ ਆਇਆ ਸੀ, ਕਹਿੰਦਾ ਆਪਾਂ ਦੇਖ ਕੇ ਆਈਏ ਤੇ ਉੱਥੇ ਗੱਲਬਾਤ ਕਰਕੇ ਆਈਏ ਲੋਕਾਂ ਦੇ ਨਾਲ। ਤੇ ਆਪਾਂ ਅੱਜ ਆਪਣੀ ਵੀਡੀਓ ਦੇ ਥਰੂ ਤੁਹਾਨੂੰ ਸਾਰਾ ਉਹ ਜਿਹੜਾ ਦਰਿਆ ਦੇ ਏਰੀਏ ਦੀ ਜਿਹੜੀ ਆ ਉਹ ਸਥਿਤੀ ਦਿਖਾਵਾਂਗੇ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਤੇ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ। ਤੇ ਚੱਲਦੇ ਹਾਂ ਆਪਾਂ ਹੁਣ ਹਰੀਕੇ ਪੱਤਣ ਦੇ। ਇਸ ਟਾਈਮ ਆਪਾਂ ਖੜੇ ਆ ਸਤਲੁਜ ਦਰਿਆ ਹਰੀਕੇ ਪੱਤਣ ਪੁਲ ਦੇ ਉੱਪਰ ਮੈਂ ਖੜਾ, ਤੇ ਸਤਲੁਜ ਦਰਿਆ ਤੋਂ ਅੱਗੇ ਜਿਹੜਾ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਿਹੜਾ ਪਾਣੀ ਛੱਡਦੇ ਆ ਬੰਨ੍ਹ ਤੋਂ, ਇਹ ਸਥਿਤੀ ਆ ਕਿ ਇੱਧਰ ਖੇਤਾਂ 'ਚ ਇਹ ਖੱਬੇ ਪਾਸੇ ਸਾਹਮਣੇ ਜਿਹੜੇ ਦਰਖਤ ਦੀਂਹਦੇ ਆ ਲਾਈਨਵਾਰ, ਇਹ ਸਾਰਾ ਧੁੱਸੀ ਬੰਨ੍ਹ ਆ।
ਤੇ ਧੁੱਸੀ ਬੰਨ੍ਹ ਦੇ ਨਾਲ ਜਿਹੜਾ ਪਾਣੀ ਇਸ ਟਾਈਮ ਲੱਗ ਚੁੱਕਾ, ਪੂਰਾ ਮਤਲਬ ਭਰਿਆ ਹੋਇਆ। ਤੇ ਇਸ ਵਾਰ ਪਾਣੀ ਹਜੇ ਵੀ ਬਰਸਾਤਾਂ ਹਿਮਾਚਲ 'ਚ ਕਾਫੀ ਹੋ ਰਹੀਆਂ ਤੇ ਕਾਫੀ ਜ਼ਿਆਦਾ ਹਾਲਾਤ ਫਿਰ ਇਸ ਵਾਰ ਮਾੜੇ ਹੋ ਰਹੇ ਆ। 2023 'ਚ ਵੀ ਬਹੁਤ ਮੰਜ਼ਰ ਮਾੜਾ ਸੀਗਾ ਦਰਿਆ ਦਾ ਤੇ ਇਸ ਇਲਾਕੇ 'ਚ ਬਹੁਤ ਨੁਕਸਾਨ ਕੀਤਾ ਸੀਗਾ ਤੇ ਇਸ ਵਾਰ ਫੇਰ ਉਵੇਂ ਹੀ ਆ। ਸਹੀ ਗੱਲ ਆ। ਬੜਾ ਕਿੰਨਾ ਪਾਣੀ ਤੇਜ਼ ਹੈ ਨਾ, ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ ਵੀ ਇੰਨਾ ਤੇਜ਼ ਜਾਂਦਾ ਪਾਣੀ, ਕੁਛ ਵੀ ਅੱਗੇ ਆ ਗਿਆ ਉਹਨੂੰ ਵਹਾ ਕੇ ਹੀ ਲੈ ਜਾਂਦਾ। ਜਿੱਧਰ ਨਿਗਾਹ ਮਾਰੋ ਪਾਣੀ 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 ਨਜ਼ਰ ਆ ਰਿਹਾ। ਪਾਣੀ ਬਿਲਕੁਲ ਬੰਨਾਂ ਦੇ ਨਾਲ ਲੱਗਾ ਪਿਆ ਇਸ ਟਾਈਮ। ਪਾਣੀ ਦੇਖੋ ਇਧਰੋਂ ਆਹ ਠੱਲਾਂ ਬਚਾਈ ਆਉਂਦੀਆਂ ਹਨਾ, ਇਹਦੇ ਕਰਕੇ ਪਾਣੀ ਪਰੇ ਨੂੰ ਮੁੜ ਜਾਂਦਾ ਤੇ ਮਤਲਬ ਜਦੋਂ ਇਹਦਾ ਇਧਰੋਂ ਤੇਜ਼ ਪਾਣੀ ਵੱਜੇ ਪੂਰਾ ਤੇ ਬਹੁਤ ਬੁਰਾ ਹਾਲ ਹੋ ਜੇ। ਤੇ ਇੱਥੋਂ ਥੋੜਾ ਜਿਹਾ ਅੱਗੇ ਸਾਹਮਣੇ ਜਿੱਥੇ ਲੋਕ ਦੀਂਹਦੇ ਖੜੇ, ਇੱਥੋਂ 2023 ਚ ਟੁੱਟਾ ਸੀ ਬੰਨ ਤੇ ਹੁਣ ਇਸ ਤੋਂ ਅੱਗੇ ਕੋਈ ਮਤਲਬ ਕਿ 4-5 ਕਿਲੋਮੀਟਰ ਹੋਊਗਾ ਇੱਥੋਂ, ਕਿਲੋਮੀਟਰ ਅੱਗੇ ਜਿੱਥੋਂ ਕਮਜ਼ੋਰ ਆ ਬੰਨ। ਅੱਛਾ, ਇਹ ਬਾਈ ਹੁਣੀ ਦੱਸਦੇ ਕਿ ਕਿਲੋਮੀਟਰ ਅੱਗੇ ਸੰਭਾਵਨਾ ਬਣੀ ਪਈ ਆ ਫਿਰ ਬੰਨ ਟੁੱਟਣ ਦੀ। ਤੇ ਸਥਿਤੀ ਮਾੜੀ ਆ ਕਿਉਂਕਿ ਹਜੇ ਵੀ ਹਿਮਾਚਲ ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ ਤੇ ਅੱਜ ਪੰਡੋਹ ਡੈਮ ਤੋਂ ਵੀ ਪਾਣੀ ਫਿਰ ਛੱਡਿਆ ਤੇ ਪੰਡੋਹ ਡੈਮ ਦਾ ਪਾਣੀ ਵੀ ਇੱਥੇ ਹੀ ਬਿਆਸ ਥਾਣੀ ਹੋ ਕੇ ਸਿੱਧਾ ਇੱਥੇ ਸਤਲੁਜ 'ਚ ਹੀ ਆਉਂਦਾ। ਇਹ ਜਿੰਨਾ ਚਿਰ ਹਿਮਾਚਲ ਦੇ ਵਿੱਚ ਬਾਰਿਸ਼ਾਂ ਨਹੀਂ ਹੋਣੋਂ ਰੁਕਦੀਆਂ, ਓਨਾ ਚਿਰ ਸਥਿਤੀ ਇੱਥੇ ਜਿਹੜੀ ਡਾਵਾਂਡੋਲ ਹੀ ਰਹੂਗੀ। ਪਾਣੀ ਘਟਣ ਦਾ ਨਾਂ ਨਹੀਂ ਲਊਗਾ ਓਨਾ ਚਿਰ। ਇਹ ਬੰਨ ਤੋਂ ਬਿਲਕੁਲ ਨਾਲ ਹੀ ਇੱਧਰ ਲੋਕਾਂ ਦੀਆਂ ਢਾਣੀਆਂ ਆਹ ਸਾਹਮਣੇ ਤੁਸੀਂ ਦੇਖ ਸਕਦੇ ਆ ਘਰ, ਔਰ ਇੱਧਰ ਨਾਲ ਨਾਲ ਕਾਫੀ ਪਿੰਡ ਵੀ ਹੈਗੇ, ਬਹੁਤ ਨੇੜੇ, ਬਹੁਤ ਦੂਰ ਨਹੀਂ ਹੈਗੇ। ਪਰ ਜੇਕਰ ਇੱਥੋਂ ਬੰਨ ਟੁੱਟਦਾ ਤਾਂ ਇਹਨਾਂ ਦੇ ਬਿਲਕੁਲ ਸਿੱਧਾ ਸਿੱਧਾ ਜਾ ਕੇ ਅਸਰ ਪੈਣਾ ਇਹਨਾਂ ਲੋਕਾਂ ਦੇ। ਔਰ ਇਹਨਾਂ ਲੋਕਾਂ ਨੇ ਇੱਥੋਂ ਮਾਲ ਡੰਗਰ ਵਗੈਰਾ ਜਿਹੜੇ ਕੱਢ ਕੁੱਢ ਦਿੱਤੇ ਹੋਏ ਆਪਦੇ, ਤੇ ਸਿਰਫ ਆਪਦੇ ਕੁਛ ਜੀਅ ਜਿਹੜੇ ਇੱਥੇ ਬੈਠੇ ਹੋਏ ਆ, ਕਿਉਂਕਿ ਜਿਹੜਾ ਖਤਰਾ ਪੂਰਾ ਜਿਹੜਾ ਇਸ ਟਾਈਮ ਦਰਿਆ ਦਾ ਬਣਿਆ ਹੋਇਆ, ਕਿਉਂਕਿ ਕਿਤੋਂ ਵੀ ਜਿੱਥੋਂ ਮਾੜਾ ਜਿਹਾ ਕਮਜ਼ੋਰ ਹੋ ਗਿਆ ਬੰਨ, ਉੱਥੋਂ ਹੀ ਦਰਿਆ ਨੇ ਟੁੱਟ ਜਾਣਾ। ਇਹ ਆ ਸਥਿਤੀ ਅੱਜ ਦੀ। ਅੱਜ ਤਰੀਕ ਹੈਗੀ ਆ 26 ਅਗਸਤ 2025।
ਲਓ ਜੀ, ਇਹ ਦੋ ਸਿੰਘ ਜੱਦੋਜਹਿਦ ਕਰ ਰਹੇ ਆ, ਪਰ ਪਾਣੀ ਦੇ ਵਹਾਅ ਚੋਂ ਕੱਢ ਰਿਹਾ ਹੈ, ਕੱਢ ਲਿਆ ਉਹਨੂੰ।
ਕੱਢ ਲਿਆ, ਕੱਢ ਲਿਆ।
ਕੱਢ ਲਿਆ, ਕੱਢ ਲਿਆ। ਪਾਣੀ ਦੇ ਤੇਜ਼ ਵਹਾਅ ਤੋਂ ਨਿਕਲ ਗਈ ਆ। ਮਾਹਰ ਆ ਬੰਦੇ ਅਸਲ ਵਿੱਚ, ਤਾਂ ਹੀ ਕੱਢ ਰਹੇ, ਪਤਾ ਸੀ ਵੀ ਇੱਧਰੋਂ ਐਂ ਨਿਕਲਣੀ ਆ।
ਉਹ ਵੇਖ, ਆ ਗਈ ਇੱਧਰ ਨੂੰ।
ਆ ਗਈ ਹੈ। ਬਸ ਹੁਣ ਇੱਧਰ ਹੈ ਨਹੀਂ ਨਾ ਵਹਾਅ ਪਾਣੀ ਦਾ, ਪਾਣੀ ਦਾ ਉੱਧਰ ਨੂੰ ਜ਼ਿਆਦਾ ਸੀਗਾ, ਜ਼ਿਆਦਾ ਵਹਾਅ ਚੋਂ ਨਿਕਲ ਆਈ ਆ।
ਇਹ ਥੱਕਦੀ ਆ।
ਪਾਣੀ ਦਾ ਵਹਾਅ ਵੀ ਬੜਾ ਤੇਜ਼ ਸੀ, ਉਲਟ ਵਹਾਅ ਤੇ ਆਏ ਹੋ ਤੁਸੀਂ।
ਧੱਕਾ ਮਾਰਦੀ ਜੇ ਨੂੰ ਹਵਾ ਨੱਪੀ ਜਾਂਦੀ।
ਪਾਣੀ ਨਾਲੋਂ ਜ਼ਿਆਦਾ ਹਵਾ ਜ਼ੋਰ ਮਾਰੀ ਜਾਂਦੀ।
ਮਾਸਟਰ ਤੇ ਵਿਚਾਰਾ, ਮਾਸਟਰ ਤੇ ਪਤਾ ਨਹੀਂ ਕਿੰਨੇ ਚੱਕਰ ਲਾਉਂਦਾ। ਖਿੱਚ ਗਏ।
ਇਹ ਜਿਹੜਾ ਬੰਨ੍ਹ, ਜਿਹੜੇ ਬੰਨ੍ਹ ਤੇ ਅਸੀਂ ਹੁਣ ਇਸ ਟਾਈਮ ਜਾ ਰਹੇ ਹਾਂ, ਇਹ ਹਰੀਕਿਆਂ ਤੋਂ ਤਰਨ ਤਾਰਨ ਵਾਲੇ ਪਾਸੇ ਵਾਲਾ ਬੰਨ੍ਹ ਹੈ ਇਹ, ਯਾਨੀ ਕਿ ਪਹਾੜ ਵਾਲੇ ਪਾਸੇ ਆ ਜਿਹੜਾ ਬੰਨ੍ਹ। ਉਸ ਬੰਨ੍ਹ ਤੇ ਸੜਕ ਵੀ ਬਣੀ ਹੋਈ ਅੱਗੇ ਪਿੰਡਾਂ ਨੂੰ ਜਾਂਦੀ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਦਰਿਆ ਦਾ ਪਾਣੀ ਹੈ, ਇਹ ਲਗਭਗ ਮਤਲਬ 2-2.5 ਫੁੱਟ ਮਸਾਂ ਹੀ ਥੱਲੇ ਹੋਊਗਾ। ਮਤਲਬ ਕਿਤੋਂ ਮਾੜਾ ਜਿਹਾ ਵੀ ਕਿਤੋਂ ਇੱਕ ਚੂਹੇ ਦੀ ਖੁੱਡ ਵਾਂਗੂ ਕਿਤੋਂ ਰਸਾਅ ਸ਼ੁਰੂ ਹੋ ਗਿਆ, ਉੱਥੋਂ ਹੀ ਇਹਨੇ ਆਪਦੀ ਜਗ੍ਹਾ ਬਣਾ ਕੇ ਤੇ ਜਿਹੜਾ ਬੰਨ੍ਹ ਆ ਜਿਹੜਾ ਉਹ ਰੁੜ੍ਹ ਜਾਣਾ। ਔਰ ਇਸ ਟਾਈਮ ਜਿਹੜਾ ਪਾਣੀ ਦਾ ਸਤਰ ਆ, ਉਹ ਬਿਲਕੁਲ ਖਤਰੇ ਦੇ ਨਿਸ਼ਾਨ ਤੇ ਵਗ ਰਿਹਾ। ਕਿਸੇ ਟਾਈਮ ਵੀ ਕਿੱਧਰ ਨੂੰ ਵੀ ਬੰਨ੍ਹ ਟੁੱਟ ਸਕਦਾ। ਜਿੱਥੋਂ ਵੀ ਬੰਨ੍ਹ ਥੋੜ੍ਹਾ ਜਿਹਾ ਕਮਜ਼ੋਰ ਹੋਇਆ, ਪਾਣੀ ਦਾ ਧੱਕਾ ਜ਼ਿਆਦਾ ਹੋਇਆ, ਉੱਥੋਂ ਹੀ ਬੰਨ੍ਹ ਇਹ ਟੁੱਟ ਸਕਦਾ ਤੇ ਬੜੀ ਸਥਿਤੀ ਮਾੜੀ ਬਣੀ ਹੋਈ ਹੈ। ਇਹ ਦੇਖੋ, ਉੱਥੋਂ ਮਤਲਬ ਸਾਹਮਣੇ ਪੁਲ ਦੀਂਹਦਾ ਤੇ ਪੁਲ ਦੇ ਨਾਲ ਲੱਗਣ ਨੂੰ ਕਰ ਰਿਹਾ ਪਾਣੀ, ਮਤਲਬ ਇੰਨਾ ਜ਼ਿਆਦਾ ਹੈ। ਇਹ ਦੋਸਤੋ, ਤੁਸੀਂ ਸਾਰੀ ਸਥਿਤੀ ਹੈ ਜਿਹੜੀ ਉਹ ਦੇਖ ਹੀ ਲਈ ਹੈ ਦਰਿਆ ਦੀ। ਹਾਲਾਂਕਿ ਸਥਿਤੀ ਕਾਫੀ ਨਾਜ਼ੁਕ ਬਣੀ ਹੋਈ ਹੈ ਵੀ ਕਿਸੇ ਵੀ ਟਾਈਮ ਬੰਨ੍ਹ ਆ ਜਿਹੜਾ ਕਿਸੇ ਪਾਸੇ ਨੂੰ ਵੀ ਟੁੱਟ ਸਕਦਾ। ਤੇ ਜਦੋਂ ਵੀ ਇਹ ਬੰਨ੍ਹ ਟੁੱਟਦੇ ਆ ਤੇ ਫਿਰ ਬਹੁਤ ਜ਼ਿਆਦਾ ਇੰਨਾ ਪਾਣੀ ਇੱਕੇ ਪਾਸੇ ਨੂੰ ਜਦੋਂ ਮਾਰ ਕਰਦਾ ਤੇ ਫਿਰ ਮਤਲਬ ਹਜ਼ਾਰਾਂ ਏਕੜ ਜ਼ਮੀਨ ਤਬਾਹ ਹੋ ਜਾਂਦੀ ਹੈ ਤੇ ਲੋਕਾਂ ਦੇ ਘਰ ਤਬਾਹ ਹੋ ਜਾਂਦੇ ਆ। ਤੇ ਇੱਥੇ ਜਿਹੜੇ ਘੁੱਗ ਵਸਦੇ ਜਿਹੜੇ ਲੋਕ ਆ, ਮਿਹਨਤਾਂ ਕਰਕੇ ਜਿਨ੍ਹਾਂ ਨੇ ਫਸਲਾਂ ਪਾਲੀਆਂ ਹੁੰਦੀਆਂ, ਆਪਦੇ ਘਰ ਬਣਾਏ ਹੁੰਦੇ ਆ, ਪਸ਼ੂ ਡੰਗਰ ਮਤਲਬ ਕਿ ਬਣਾਏ ਹੁੰਦੇ ਆ, ਉਹ ਸਾਰਾ ਕਈ ਸਾਲ ਪਿੱਛੇ ਚਲੇ ਜਾਂਦੇ ਆ। ਔਰ ਇੰਨਾ ਪਾਣੀ ਵਗਣ ਦੇ ਨਾਲ ਜਿਨ੍ਹਾਂ ਦੀਆਂ ਇੱਥੇ ਜ਼ਮੀਨਾਂ ਦਰਿਆ ਦੇ ਅੰਦਰ, ਉਹਨਾਂ ਜ਼ਮੀਨਾਂ ਦੇ ਉੱਪਰ ਇਹ ਰੇਤਾ ਸਿੱਟ ਜਾਂਦਾ ਤੇ ਫਿਰ ਕਈ ਕਈ ਸਾਲ ਉਹਨਾਂ ਜ਼ਮੀਨਾਂ ਨੂੰ ਬਣਾਉਂਦਿਆਂ ਲੱਗ ਜਾਂਦੇ ਆ। ਤੇ 2023 ਦੇ ਵਿੱਚ ਇੱਥੇ ਇੰਨਾ ਹੀ ਪਾਣੀ ਵਗਿਆ ਸੀਗਾ ਤੇ ਹਜੇ ਮੈਨੂੰ ਲੱਗਦਾ ਕਿ ਲੋਕਾਂ ਨੇ ਚੰਗੀ ਤਰ੍ਹਾਂ ਜ਼ਮੀਨਾਂ ਵਹਾਂਦ ਜਾਂ ਸਾਫ਼ ਕੀਤੀਆਂ ਵੀ ਨਹੀਂ ਹੋਣੀਆਂ ਕਿ ਦੁਬਾਰਾ ਫਿਰ ਓਨਾ ਹੀ ਪਾਣੀ ਫਿਰ ਆ ਗਿਆ। ਹੁਣ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੋਊਗੀ ਕਿ ਇਹ ਲੋਕ ਇਹ ਅੰਦਰ ਜ਼ਮੀਨਾਂ ਦੇ ਦੀਆਂ ਹੈ ਕਿਉਂ ਆ?
ਤਾਂ ਮੇਰੀ ਭੂਆ ਇੱਥੇ ਮਤਲਬ ਕਿ ਸਭਰਾ ਪਿੰਡ ਦੇ ਵਿੱਚ, ਅਤੇ ਮੈਂ ਉਹਨਾਂ ਦੇ ਬਜ਼ੁਰਗ ਨਾਲ ਗੱਲ ਕੀਤੀ ਸੀਗੀ, ਫੁੱਫੜ ਜੀ ਨਾਲ ਵੀ ਗੱਲ ਕੀਤੀ ਸੀ ਵੀ ਇਹ ਬੰਨ੍ਹ ਦੇ ਅੰਦਰਲੇ ਪਾਸੇ ਜ਼ਮੀਨਾਂ ਇਹ ਕਿਵੇਂ ਗਈਆਂ। ਤਾਂ ਉਹਨਾਂ ਨੇ ਸਾਰੀ ਗੱਲ ਦੱਸੀ ਕਿ ਇਹ ਜ਼ਮੀਨਾਂ ਜੱਦੀ ਪੁਸ਼ਤੀ ਆ ਸਾਡੀਆਂ, ਸਾਡੇ ਨਾਂ ਬੋਲਦੀਆਂ, ਗਰਦੌਰੀਆਂ, ਰਜਿਸਟਰੀਆਂ ਸਾਡੇ ਨਾਂ। ਪਰ ਜਦੋਂ ਵੰਡ ਤੋਂ ਬਾਅਦ 1956 ਦੇ ਕਰੀਬ ਹੀ ਜਦੋਂ ਬੰਨ੍ਹ ਬਣਿਆ, ਤਾਂ ਇਹ ਜ਼ਮੀਨਾਂ ਜਿਹੜੀਆਂ ਉਹ ਬੰਨ੍ਹ ਦੇ ਅੰਦਰ ਚਲੀਆਂ ਗਈਆਂ, ਬੰਨ੍ਹ ਉਹਨਾਂ ਜ਼ਮੀਨਾਂ ਤੋਂ ਬਾਹਰ ਬਣਿਆ। ਯਾਨੀ ਕਿ ਇਹ ਜ਼ਮੀਨਾਂ ਮਾਲਕੀ ਜ਼ਮੀਨਾਂ ਲੋਕਾਂ ਦੀਆਂ ਜਿਹੜੀਆਂ ਦਰਿਆ 'ਚ ਆਈਆਂ ਹੋਈਆਂ, ਪਰ ਸਰਕਾਰਾਂ ਦੇ ਅੱਗੇ ਜ਼ੋਰ ਨਹੀਂ ਚੱਲਦਾ। ਪਹਿਲਾਂ ਇਹੀ ਦਰਿਆ ਜਦੋਂ ਬੰਨ੍ਹ ਨਹੀਂ ਸੀ ਬਣਿਆ ਹਰੀਕੇ, ਤਾਂ ਇਹ ਸ਼ਾਖਾਵਾਂ 'ਚ ਵਗਦਾ ਸੀਗਾ ਬਹੁਤ ਦੂਰ ਦੂਰ ਤੱਕ। ਸਾਡਾ ਪਿੰਡ ਇੱਥੋਂ 15 ਕਿਲੋਮੀਟਰ ਦੂਰ ਆ ਦਰਿਆ ਤੋਂ, ਤਾਂ ਉੱਥੇ ਉਹਦੇ ਕੋਲ ਦੀ ਵੀ ਮੰਨ ਲਾ ਕਿ ਇਹਦੀਆਂ ਸ਼ਾਖਾਵਾਂ ਵਗਦੀਆਂ ਸੀਗੀਆਂ। ਅਤੇ ਇੱਕ ਉੱਧਰ ਪਿੱਛੇ ਬੰਨ੍ਹ ਨਹੀਂ ਸੀ ਬਣੇ, ਜਿਵੇਂ ਜਿਵੇਂ ਪਾਣੀ ਆਉਂਦਾ ਸੀ ਉਵੇਂ ਉਵੇਂ ਵਗੀ ਜਾਂਦਾ ਸੀ, ਪਾਣੀ ਇਕੱਠਾ ਨਹੀਂ ਹੁੰਦਾ ਸੀ। ਅਤੇ ਬੰਨ੍ਹ ਬਣਾਉਣ ਦੇ ਨਾਲ ਉੱਥੇ ਪਾਣੀ ਜਿਹੜਾ ਜਮ੍ਹਾਂ ਹੋਇਆ ਹੁੰਦਾ, ਜਦੋਂ ਯਕਦਮ ਪਾਣੀ ਛੱਡਦੇ ਆ ਤਾਂ ਫਿਰ ਇਹ ਜਿੱਧਰ ਨੂੰ ਬੱਝਾ ਬੁਝਾਇਆ ਪਾਣੀ ਜਾਂਦਾ ਅਤੇ ਫਿਰ ਇਹ ਜ਼ਿਆਦਾ ਮਾਰ ਕਰਦਾ। ਅਤੇ ਸਭ ਤੋਂ ਪਹਿਲਾਂ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਅੰਦਰ ਆ, ਭਾਵੇਂ ਕਿ ਉਹ ਬਹੁਤ ਉਹਨਾਂ ਦੇ ਪੁਰਾਣੇ ਮਤਲਬ ਕਈ ਸੌ ਸਾਲਾਂ ਤੋਂ ਜ਼ਮੀਨਾਂ ਉਹ ਵਹਾਅ ਦਾ, ਉਹਨਾਂ ਦੇ ਦਾਦਿਆਂ ਪੜਦਾਦਿਆਂ ਲੋਕਾਂ ਦੀਆਂ ਜ਼ਮੀਨਾਂ ਇਹ, ਪਰ ਉਹ ਜ਼ਮੀਨਾਂ ਬੰਨ੍ਹ ਦੇ ਅੰਦਰ ਆ ਜਾਣ ਕਰਕੇ ਹੁਣ ਪਾਣੀ ਦੀ ਮਾਰ ਹੇਠ ਆ ਜਾਂਦੀਆਂ। ਤਾਂ ਕਰਕੇ ਮਤਲਬ ਕਈ ਵਾਰੀ ਲੋਕਾਂ ਦੇ ਮਨ ਦੇ ਵਿੱਚ ਇਹ ਵਹਿਮ ਹੁੰਦਾ ਕਿ ਇਹ ਲੋਕਾਂ ਨੇ ਜ਼ਮੀਨਾਂ ਦਰਿਆ ਦੇ ਅੰਦਰ ਲਈਆਂ ਹੀ ਕਿਉਂ, ਪਰ ਇਸ ਤਰ੍ਹਾਂ ਨਹੀਂ ਹੈਗਾ। ਜ਼ਮੀਨਾਂ ਸਾਰੀਆਂ ਨੰਬਰੀ ਆ, ਲੋਕਾਂ ਦੀਆਂ ਮਾਲਕੀ ਆ, ਪਰ ਬੰਨ੍ਹ ਬਾਅਦ ਦੇ ਵਿੱਚ ਬਣਿਆ, ਜ਼ਮੀਨਾਂ ਪਹਿਲਾਂ ਸੀ ਇੱਥੇ। ਅਤੇ ਵਹਾਅ ਜਿਹੜੇ ਪਾਣੀ ਦੇ ਆ ਇੰਨੇ ਚੌੜੇ ਨਹੀਂ ਹੁੰਦੇ ਗੇ, ਉਹ ਕਈ ਸ਼ਾਖਾਵਾਂ 'ਚ ਵਗਦਾ ਹੁੰਦਾ ਦਰਿਆ। ਅਤੇ ਇਹ ਸਾਡੇ ਜਿਹੜੇ ਬਜ਼ੁਰਗ ਆ, ਚਾਚੇ ਤਾਏ, ਬਾਪੂ ਜੀ ਹੁਣੀ, ਇਹਨਾਂ ਸਾਰਿਆਂ ਨੇ ਦੇਖਿਆ ਹੋਇਆ ਦਰਿਆ ਸ਼ਾਖਾਵਾਂ 'ਚ ਵਗਦਾ ਪਿੰਡਾਂ ਦੇ ਨਾਲ ਦੀ। ਪਰ ਬੰਨ੍ਹ ਬੰਨ੍ਹਣ ਦੇ ਨਾਲ ਇਹ ਸਾਰੇ ਜਿਹੜੇ ਦਰਿਆ ਦਾ ਵਹਾਅ ਜਿਹੜਾ ਇੱਕ ਜਗ੍ਹਾ ਇਕੱਠਾ ਹੋ ਗਿਆ। ਅਤੇ ਇਹ ਆ ਗੱਲਬਾਤ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫਿਰ ਇੱਕ ਅੱਧਾ ਗੇੜਾ ਮਾਰਾਂਗੇ। 2023 ਦੇ ਵਿੱਚ ਵੀ ਬੜਾ ਅਸੀਂ ਜਾ ਕੇ ਪੁੱਛ ਕੇ ਆਏ ਸੀ ਲੋਕਾਂ ਨੂੰ ਕਿ ਵੀ ਕੀ ਚਾਹੀਦਾ, ਤਾਂ ਉਹਨਾਂ ਨੇ ਕਿਹਾ ਸੀ ਵੀ ਸਾਡੇ ਕੋਲ ਰਾਸ਼ਨ ਬਹੁਤ ਪਹੁੰਚ ਰਿਹਾ, ਹਰ ਇੱਕ ਚੀਜ਼ ਪਹੁੰਚ ਰਹੀ ਆ, ਪਰ ਬੰਨ੍ਹ ਬੰਨ੍ਹਣ ਲਈ ਮਿੱਟੀ ਨਹੀਂ ਪਹੁੰਚ ਰਹੀ। ਤਾਂ ਫਿਰ ਤੁਸੀਂ ਦੇਖੋਗੇ ਪੰਜਾਬ ਭਰ ਦੇ ਵਿੱਚੋਂ ਪਤਾ ਨਹੀਂ ਇੱਥੋਂ 100-100 ਕਿਲੋਮੀਟਰ ਤੋਂ, 200-200 ਕਿਲੋਮੀਟਰ ਤੋਂ ਲੋਕ ਟਰਾਲੀਆਂ ਦੀਆਂ ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਭਰ ਕੇ ਲੈ ਕੇ ਆਏ, ਕਿਉਂਕਿ ਸਾਰੇ ਹਰ ਜਗ੍ਹਾ ਆਲੇ ਦੁਆਲੇ ਪਾਣੀ ਪਾਣੀ ਹੋ ਜਾਂਦਾ ਅਤੇ ਮਿੱਟੀ ਨਹੀਂ ਫਿਰ ਲੱਭਦੀ। ਅਤੇ ਅਸੀਂ ਵੀ ਉਦੋਂ ਚੱਲ ਜਿੰਨੇ ਜੋਗੇ ਸੀਗੇ, ਇੱਥੇ ਨੇੜੇ ਸੀ, ਜਿੱਥੋਂ ਵੀ ਮਿੱਟੀ ਮਿਲੀ ਲੈ ਕੇ ਅਤੇ ਉਦੋਂ ਦੇ ਕੇ ਆਏ ਸੀਗੇ। ਅਤੇ ਹੁਣ ਵੀ ਲੋਕ ਆ ਜਿਹੜੇ ਕਾਫੀ ਜ਼ਿਆਦਾ ਗੱਡੀਆਂ ਦੇ ਵਿੱਚ ਪਹਿਲਾਂ ਹੀ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਲਈ ਅੱਗੇ ਤੱਕ ਗਏ ਸੀਗੇ, ਤਾਂ ਹੀ ਅਸੀਂ ਅੱਗੇ ਨਹੀਂ ਜਾ ਸਕੇ, ਕਿਉਂਕਿ ਗੱਡੀਆਂ ਕਾਫੀ ਗਈਆਂ ਸੀਗੀਆਂ ਅਤੇ ਗੱਡੀਆਂ ਨੂੰ ਅੱਗੋਂ ਘੁਮਾਉਣਾ ਬਹੁਤ ਔਖਾ ਬੰਨ੍ਹ ਦੇ ਉੱਤੋਂ। ਤਾਂ ਕਰਕੇ ਇੱਥੋਂ ਥੋੜ੍ਹੀ ਜਿਹੀ ਜਗ੍ਹਾ ਮਿਲ ਗਈ ਸੀ ਜਿੱਥੇ ਨੋਜ਼ ਪੈਨ ਬਣੀ ਹੋਈ ਹੈ, ਉੱਥੋਂ ਫਿਰ ਅਸੀਂ ਗੱਡੀ ਪਿਛਾਂਹ ਨੂੰ ਘੁਮਾ ਲਈ ਸੀਗੀ। ਤਾਂ ਕਰਕੇ ਫਿਰ ਅੱਗੇ ਉੱਥੇ ਲੋਕਲ ਲੋਕ ਵੀ ਸਾਨੂੰ ਮਿਲ ਪਏ ਸੀਗੇ, ਉਹ ਆਂਹਦੇ ਵੀ ਅੱਗੇ ਇੱਥੋਂ ਕਿਲੋਮੀਟਰ ਜਿਹੜਾ ਅੱਗੇ ਬੰਨ੍ਹ ਆ ਜਿਹੜਾ ਉਹ ਟੁੱਟਣ ਦੀ ਸੰਭਾਵਨਾ ਬਣੀ ਹੋਈ ਹੈ।
ਤੇ ਚਲੋ ਆਪਾਂ ਤਾਂ ਅਰਦਾਸ ਕਰਦੇ ਇਹੀ ਕਿ ਵੀ ਛੇਤੀ ਛੇਤੀ ਜਿਹੜੀਆਂ ਪਿੱਛੇ ਬਾਰਿਸ਼ਾਂ ਘਟਣ, ਇੱਕ ਵਾਰ ਪਾਣੀ ਆ ਜਿਹੜਾ ਉਹ ਥੱਲੇ ਲਵੇ ਤੇ ਪਿੱਛੋਂ ਜਿਹੜੇ ਫਲੱਡ ਗੇਟ ਛੱਡੇ ਹੋਏ ਆ ਬੰਦ ਹੋਣ। ਤੇ ਜੇਕਰ ਇਸ ਤਰ੍ਹਾਂ ਇੱਥੋਂ ਹਜੇ ਵੀ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਤਾਂ ਫਿਰ ਵੀ ਸਥਿਤੀ ਜਿਹੜੀ ਕੰਟਰੋਲ ਹੋ ਸਕਦੀ ਹੈ ਤੇ ਇੱਥੋਂ ਜਿਹੜੇ ਲੱਖਾਂ ਲੋਕ ਆ ਜਿਹੜਾ ਉਹ ਉਜਾੜੇ ਤੋਂ ਬਚ ਸਕਦੇ ਆ। ਧੰਨਵਾਦ ਆ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।